ਹਾਂ ਫਿਰਦਾ ਬੌਲਾ ਦਾ ਕੀ ਕਰਦਾ ਬੌਲੇ ਰੇ?
ਓਏ, ਇੱਥੇ ਕਬੂਤਰ ਨੇ ਆਂਡੇ ਦਿੱਤੇ ਨੇ ਓਏ।
ਆਂਡੇ ਦਾ ਠੀਕ ਆ, ਉਹਦੇ ਤਾਂ ਸਾਡੇ ਛਿੱਤਰ ਪਵਾਤੇ।
ਮੈਂ ਕੀ ਕਿਹਾ ਓਏ?
ਕਿਹਾ ਕੀ ਵਿਆਹ ਕਿਹਦੇ ਕੰਜਰ ਨੇ ਰੱਖਿਆ ਤੇਰਾ? ਉਹ ਤੁਹਾਡੇ ਵਾਲੇ ਨੇ ਕੁੱਟ ਕੁੱਟ ਢੂਹੀ ਲਾਲ ਕਰਤੀ।
ਰੱਖਿਆ ਮੇਰਾ ਵਿਆਹ।
ਟੱਟੂ ਰੱਖਿਆ ਤੇਰਾ ਵਿਆਹ।
ਉਤੋਂ ਤੇਰੇ ਭਾਈ ਨੇ ਫੱਲਣੇ ਤੇ।
ਹਾਂ।
ਓਏ ਹੈਗਾ ਮੇਰਾ ਵਿਆਹ।
ਯਾਰ ਝੂਠ ਦੇ ਗੱਲ।
ਓਏ, ਆਂਡੇ ਦਿੱਤੇ ਨੇ ਇੱਥੇ ਕਬੂਤਰ ਨੇ।
ਕਿੱਥੇ?
ਉਹਦੇ ਪੱਖੇ ਤੇ ਚੱਕੀ।
ਤੂੰ ਹੀ ਭਕਾਈ ਮਾਰੀ ਜਾਂਦਾ।
ਉਹ ਦੇਖ ਲਾ, ਉਹ ਧੀਏ।
ਉਹ ਲਾਉਂਦਾ ਨਹੀਂ ਉਹ ਅਗਲਾ ਪੱਖਾ ਉਰੇ।
ਚੰਗਾ ਓਏ, ਮੈਂ ਤਾਂ ਘਰੇ ਜਾਣਾ।
ਬੌਲਾ।
ਬੇ ਆ ਤਾਂ ਵਧੀਆ ਲੈਂਦਾ ਆਪਾਂ ਨੇ ਹਨਾ ਸਮਾਨ ਜਾ।
ਚੱਲ ਬੀਬੀ, ਸੰਤ ਬਣ ਗਿਆ ਬਹਾਨੇ ਨਾਲ।
ਬੇ ਉਹਨਾਂ ਨੂੰ ਦੇਖੀ ਜੂਸ ਰਸ ਦੇ ਕੱਢ ਕੱਢ ਕੇ, ਉਹ ਤਾਂ ਹੈ ਬੌਲਾ ਬਸ ਵਿਚਾਰਾ।
ਹਾਂ, ਆ ਗਿਆ ਲੈ।
ਆ ਗਿਆ। ਬੇ ਆ ਤੂੰ ਕਿਸੇ ਲਈ ਕੀ ਪਕਾਈ ਮਾਰ ਕੇ ਆਇਆ? ਕਿਹੜੇ ਤੇਰਾ ਮਕਲਾਵਾ ਧਰਤਾ ਸੀ ਨੇ?
ਕੀ ਕਿਹਾ? ਮੈਂ ਕੀ ਕਿਹਾ?
ਤੂੰ ਕਹਿੰਦਾ ਮੇਰਾ ਵਿਆਹ ਤੇ ਬੰਦੇ ਆ ਕੇ ਮੈਨੂੰ ਵਧਾਈਆਂ ਦਿੰਦੇ ਨੇ।
ਉਹ ਤੂੰ ਖੁਸ਼ੀ ਨੂੰ ਔਰ ਪਾਲੀ ਨੂੰ ਕਹਿ ਰਿਹਾ, ਕਹਿੰਦਾ ਮੇਰਾ ਵਿਆਹ ਕਰ ਰਹੇ ਨੇ ਉਹ।
ਹਾਂ, ਉਰੇ ਆ ਕੇ ਗਏ ਨੇ, ਤੈਨੂੰ ਕੀ ਪਤਾ ਪੁੱਤ?
ਮੈਂ ਕਦੋਂ ਕਿਹਾ?
ਐ ਨਹੀਂ, ਮੇਰੀ ਗੱਲ ਸੁਣ, ਐ ਨਹੀਂ ਕਿਸੇ ਲਈ, ਇਹ ਤਾਂ ਮੇਰੀ ਖਾਤਰ
ਆ ਕੀ ਲਿਆਂਦਾ? ਇਹ ਜੂਸਰ ਲਿਆਇਆ ਤੇਰੇ ਵਾਸਤੇ। ਇਹ 'ਚ ਨਾ ਤੂੰ ਜੂਸ ਕੱਢ ਕੇ ਪੀਆ ਕਰ, ਨਾਲੇ ਕੇਲਿਆਂ ਦਾ ਜੂਸ ਕੱਢ ਕੇ ਪੀ ਲਿਆ, ਨਾਲੇ ਸੇਵਾਂ ਦਾ ਜੂਸ ਕੱਢ ਕੇ ਪੀ ਲਿਆ, ਕਿੰਨੂਆਂ ਦਾ ਜੂਸ ਕੱਢ ਕੇ ਪੀ ਲਿਆ।
ਕੇਲੇ ਜਾਓ ਫਿਰ।
ਲਿਆ ਕੇ ਦਊਂ ਤੈਨੂੰ ਸਾਰਾ ਕੁਝ। ਆ ਤੂੰ ਬੌਲਾ ਮੱਧਿਆ ਕਰ ਵਿਆਹ ਦਾ ਪੁੱਤ ਜੱਟ, ਤੂੰ ਚੋਰੀ ਰੱਖਿਆ ਕਰ, ਲੋਕ ਭਾਨੀ ਮਾਰ ਦੇਣਗੇ ਵੀ ਇਹ ਤਾਂ ਬੌਲਾ ਹੈ।
ਚੰਗਾ ਚੰਗਾ,
ਹਾਂ, ਅੰਦਰ ਧਰਿਆ।
ਇਹਨਾਂ ਨੂੰ ਹੁਣ ਉਹ ਕਰ ਲੈ ਤੂੰ ਅੰਦਰ ਸਾਂਭ ਲੈ ਇਹਨੂੰ। ਅੱਛਾ ਹਾਂ, ਤੇਰੇ
ਮੇਰੇ ਵਾਸਤੇ ਲਿਆਂਦਾ ਇਹ।
ਹਾਂ,
ਵਾਸਤੇ ਲੈ ਕੇ ਆਏਗੇ। ਜੂਸ ਪੀਆ ਕਰੀ ਨਾਲ ਕੱਢ ਕੇ, ਤੂੰ ਠੀਕ ਹੋ ਜਾਏਗਾ, ਵਧੀਆ ਹੋ ਜਾਊਗਾ ਨਾਲੇ।
ਫੇ ਫਿਰ ਅਸੀਂ ਤੈਨੂੰ ਬਿਸਕੁਟ ਕਰਾ ਕੇ ਲਿਆ ਕੇ ਦੇਵਾਂਗੇ, ਅਸੀਂ ਜਾਂਦੇ ਹਾਂ।
ਚੰਗਾ।
ਬਿਸਕੁਟ ਕਰਾ ਲਿਆ ਮੈਂ ਅਸੀਂ।
ਹਾਂ, ਮੈਂ ਲਿਆਉਣੀ ਆ, ਲਿਆਉਣੀ ਜਾ ਕੇ।
ਚੱਲ ਬੀਬੀ, ਚੱਕ ਲੈ ਸਮਾਨ, ਕਿੱਥੇ ਆਪਾਂ ਚੱਲੀਏ ਫਿਰ ਟਾਈਮ ਨਾਲ, ਫਿਰ ਬੱਦਲ ਆ ਰਿਹਾ, ਕਦੇ ਮੀਂਹ ਮੂੰਹ ਆ ਜੇ।
ਹੋਰ ਹੋਰ
ਪਹਿਲਾਂ ਪਹਿਲਾਂ ਕਰਾ ਲਿਆ ਬਿਸਕੁਟ। ਆ ਜਾ ਬੀਬੀ ਕਰਾ।
ਬੇ ਘਰ ਦੀ ਨਿਗਾਹ ਰੱਖੀ, ਘਰ ਦੀ ਨਿਗਾਹ ਰੱਖੀ, ਕੋਈ ਚੋਰ ਚੂਰ ਨਾ ਆ ਜਾਣ ਕਿਤੇ, ਆਪਣਾ ਸਮਾਨ ਲੈ ਜਾਣ ਚੱਕ ਕੇ ਕੰਜਰਾ।
ਹਾਂ,
ਤੇਰੀ ਨਿਸ਼ਾ ਨਹੀਂ ਹੈਗੀ ਇੰਨੀ।
ਮੈਨੂੰ ਲੈ ਜਾਓ ਨਾਲ,
ਤੂੰ ਉਰੇ ਨਿਗਾਹ ਰੱਖੀ ਬੁਗੇ, ਤੂੰ ਮੇਰਾ ਬੜਾ ਭਾਈ ਨਹੀਂ, ਉਰੇ ਨਿਗਾਹ ਰੱਖੀ ਤੂੰ।
ਮੈਨੂੰ ਲੈ ਜਾਓ ਨਾਲ,
ਤੈਨੂੰ ਮੈਂ ਕਹਿ ਤੇਰਾ, ਤੂੰ ਨਿਗਾਹ ਰੱਖੀ ਉਰੇ।
ਮੈਨੂੰ ਲੈ ਜਾਓ ਨਾਲ।
ਤੈਨੂੰ ਬਿਸਕੁਟ ਨਹੀਂ ਕਰਾ ਕੇ ਲਿਆ ਕੇ ਐਡਾ ਪੀਪਾ ਭਰ ਕੇ ਮੈਂ ਹੋਰ ਲਿਆ ਨੂੰ ਕੇਲੇ ਲਿਆ ਦੂੰਗੀ।
ਚੰਗਾ, ਕੇਲੇ ਲਿਆ ਦਿਓ ਫਿਰ,
ਹਾਂ, ਕੇਲੇ ਲਿਆ ਦਾਂਗੇ, ਤੂੰ ਕੇਲਿਆਂ ਦਾ ਜੂਸ ਕੱਢ ਕੇ ਪੀ ਲਈ ਫਿਰ।
ਕੋਈ ਆਪਣੇ ਅੰਦਰ ਬੰਦੇ ਨਾ ਆ ਜਾਣ ਕਿਤੇ, ਕੋਈ ਸਮਾਨ ਸਮੂਨ ਨਿਗਾਹ ਰੱਖੀ ਪੁੱਤ।
ਛੇਤੀ ਆ ਜਾਓ ਫਿਰ।
ਮੈਂ ਤਾਂ ਹੁਣ ਆ ਜਾਂਗੀ ਤੇਰੇ ਨਾਲ।
ਚੰਗਾ
ਹਾਂ ਹਾਂ, ਸਾਰਾ ਕੁਝ ਬਾਹਰ ਵਿੱਚ ਇਹਦੇ।
ਸਮਾਨ ਚੱਕ ਲੈ ਬੀਬੀ ਸਾਰਾ ਪਾਲੇ ਵਿੱਚ।
ਹਾਂ ਪੁੱਤ, ਗੌਰ ਨਾਲ ਰਹੀਂ ਚੰਗਾ, ਚੋਰ ਆ ਜਾਣੇ ਨੇ ਅੱਜ ਕੱਲ।
ਠੀਕ ਹੈ,
ਚੰਗਾ,
ਹਾਂ,
ਨਿਗਾਹ ਰੱਖੀ ਨਿੱਪੀ।
ਚੰਗਾ।
ਹੋਰ
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੈਂ ਤਾਂ ਉੱਠਦਾ।
ਮੈਂ ਲਿਆ ਕੇ ਹਾਂ ਤਾਂ ਆ ਕੇ ਲਾ ਇਹਨੂੰ ਥੋੜਾ ਜਿਹਾ, ਤੂੰ ਵੀ ਭਾਈ ਇਹਦੀ ਮੱਤ ਮਾਰੀ ਰੱਖਦਾ ਸਾਰਾ ਦਿਨ, ਤੂੰ ਵੀ ਨਾ ਇਹਨੂੰ ਪਿਆਰ ਨਾਲ ਕਹਿੰਦਾ।
ਸਤਿ ਸ੍ਰੀ ਅਕਾਲ ਨੂੰ, ਸਤਿ ਸ੍ਰੀ ਅਕਾਲ ਨੂੰ ਕਹਾਂ ਕਿ ਜੰਗ ਤੇ ਜਾਨੀ ਆ।
ਦੂਸਰਾ ਚਲਾਉਣਾ ਓਏ, ਨਵਾਂ ਲਿਆਂਦਾ ਜਿਹੜਾ, ਜੂਸ ਕੱਢੂ ਮੈਂ ਅੱਜ। ਇਹ ਟੁੱਟਿਆ ਪਿਆ, ਠੱਗ ਲਿਆ ਸਾਡੇ ਵਾਲੇ ਨੂੰ, ਟੁੱਟਿਆ ਹੋਇਆ ਦੇਤਾ। ਊਂ ਕਰੀ ਗਿਆ। ਜੂਸਰ ਲਿਆਂਦਾ, ਜੂਸਰ ਟੁੱਟਿਆ ਦਾ ਪਿਆ ਸੀ।
ਲੋਹਾ ਵੇਚ, ਕਬਾੜ ਵੇਚ, ਟੁੱਟੀ ਪੁਰਾਣੀ ਚੱਪਲ ਵੇਚ, ਲੋਹਾ ਵੇਚ, ਕਬਾੜ ਵੇਚ, ਟੁੱਟੀ ਪੁਰਾਣੀ ਚੱਪਲ ਵੇਚ।
ਕੀ ਲੈਣਾ ਬਾਈ?
ਕੀ ਆ ਤੇਰੇ ਕੋਲ?
ਕਬਾੜ ਵੇਚਣਾ ਮੈਨੇ।
ਲਿਆ ਕਿਹੜਾ ਸਮਾਨ?
ਆਇਆ ਅੰਦਰ ਲਿਆ ਇਹਨੂੰ। ਬੋਤਲਾਂ ਨੇ ਖਾਲੀ। ਆ ਜਾ ਅੰਦਰ, ਆ ਜਾ ਬਈ, ਅੰਦਰ ਲਾ ਦੇ। ਕੁੜੀ ਲਿਆ ਮੈਂ ਚੱਕ ਕੇ।
ਪੂਰੀ ਚੱਕ ਲਿਆ।
ਆਹ ਬੋਤਲਾਂ ਨੇ।
ਇਹ ਨਹੀਂ ਕੋਈ ਭਾਰੀ ਚੀਜ਼ ਲਿਆ, ਇਹਨਾਂ ਦਾ ਨਹੀਂ ਵਜਨ ਹੋਣਾ।
ਹੋਰ ਨਹੀਂ ਹੈਗਾ ਸਾਡੇ ਕੁਛ।
ਇਹ ਨਹੀਂ ਕੋਈ ਤੂੰ ਭਾਰੀ ਚੀਜ਼ ਲਿਆ, ਇਹਦਾ ਵਜਨ ਨਹੀਂ ਹੋਣਾ। ਜਾ।
ਉਹ ਲੈ ਲੇਗਾ ਜੂਸਰ, ਲੈ ਲੇਗਾ?
ਲਿਆ।
ਨਵਾਂ ਜੂਸਰ ਆ।
ਲਿਆ ਲਿਆ, ਦੇਖਦਾ।
ਆਹ ਦੇਖੀ ਜੂਸਰ ਆ।
ਇਹ ਤਾਂ ਨਵਾਂ ਹੋਏ।
ਹੈਂ, ਸਾਨੂੰ ਇਹ ਪਸੰਦ ਨਹੀਂ ਹੈਗਾ, ਵੇਚਣਾ ਯਾਰ ਇਹ। ਆਹ ਦੇਖ ਲੈ, ਜਮੀ ਜਮੀ ਨਵਾਂ ਪਿਆ।
ਤੇਰੀ ਬੀਬੀ ਕੁੱਟੂਗੀ ਤੈਨੂੰ।
ਉਹ ਮੇਰੀ ਬੀਬੀ ਕਹਿ ਕੇ ਗਈ ਸੀ ਮੈਨੂੰ, ਉਹ ਬਿਸਕੁਟ ਕਰਾਉਣ ਗਈ ਆ।
ਤੁਹਾਡੇ ਘਰੇ ਕੋਈ ਸਿਆਣਾ ਨਹੀਂ ਹੈਗਾ?
ਉਹ ਗਏ ਹੋਏ ਨੇ, ਬਿਸਕੁਟ ਕਰਾਉਣ ਗਏ ਹੋਏ ਨੇ ਸਾਰੇ।
ਚੱਲ ਜੋਕ ਫਿਰ ਇਹਨੂੰ।
ਮੈਨੂੰ ਕਹਿ ਕੇ ਗਈ ਤੀ ਉਹ, ਕਹਿੰਦੀ ਤੂੰ ਵੇਚਦੀ ਆਹ ਬਾਅਦ ਚ।
ਮੈਨੂੰ ਵੀ ਨਾ ਕਟਵਾ ਦੀ ਤੂੰ।
ਨਹੀਂ ਕੁੱਟਦਾ ਕੋਈ।
ਚੱਲ ਜੋਕ ਫਿਰ।
ਕਿੰਨੇ ਰੁਪਏ ਦਵੇਂਗਾ ਇਹਦੇ ਤੂੰ ਮੈਨੂੰ?
ਕੋਈ ਨਾ, ਜੋਕ ਤਾਂ ਦੇ ਪਹਿਲਾਂ। ਇਹ ਤੇਰੇ ਇੱਕ ਸੌ ਵੀਹ ਰੁਪਏ ਹੋਣਗੇ।
ਬਸ।
ਬਸ ਇੰਨੀ ਹੋਣਗੇ ਇਹਦੇ ਤਾਂ।
ਮੈਂ ਨਹੀਂ ਬਈ, ਮੈਂ ਤਾਂ ਇੱਕ ਸੌ ਪੰਦਰਾਂ ਦਾ ਦਊਂਗਾ, ਇਦੂ ਘੱਟ ਨਹੀਂ ਦਿੰਦਾ।
ਚੱਲ ਇੱਕ ਸੌ ਪੰਦਰਾਂ ਦੇ ਦੇ।
ਉਹ ਬੋਤਲਾਂ ਤਿੰਨ ਰੁਪਈਏ ਬੋਤਲਾਂ ਦੇ, ਇੱਕ ਸੌ ਅਠਾਰਾਂ ਦੇ ਬਈ।
ਉਹ ਨਹੀਂ ਜੋਕੀ ਦੀ, ਉਹਦਾ ਬਸ ਉਹਨਾਂ ਦਾ ਵਜਨ ਹੀ ਨਹੀਂ ਹੈਗਾ ਕੋਈ।
ਚੱਲ ਫਿਰ ਇੱਕ ਸੌ ਪੰਦਰਾਂ ਦੇ ਬਈ ਮੈਨੂੰ।
ਚੱਲ ਇੱਕ ਸੌ ਪੰਦਰਾਂ ਲੈ ਲੈ।
ਉਹ ਮੈਨੂੰ ਸਿਖਾ ਦੇ ਇਹ ਕੰਮ, ਹੈਂ, ਮੈਂ ਲੈ ਜਾ ਕਰ ਨਾਲ।
ਬਸ ਚੱਲਿਆ ਕਰ।
ਕਿੰਨੇ ਰੁਪਈਏ ਦਿਆ ਕਰੇਗਾ ਫਿਰ ਮੈਨੂੰ?
ਪੰਜਾਹ ਰੁਪਏ ਲੈ ਲਿਆ ਕਰੀ। ਚੱਲ ਰਖਾ ਉੱਪਰ, ਰਖਾ ਵਿੱਚ ਚੱਕ ਕੇ।
ਇਹ ਤਾਂ ਇੱਕ ਸੌ ਦਸ ਨੇ। ਹੋਰ ਦੇ ਬਈ ਪੰਜ ਰੁਪਈਏ।
ਦੰਨਾ ਖੜ ਜਾ, ਸਮਾਨ ਦਾ ਰਖਵਾ ਚੱਕ ਕੇ ਉੱਪਰ। ਲੈ ਫੜ, ਸਮ- ਸਮਾਨ ਰਖਵਾ ਮਾੜਾ ਜਿਹਾ ਚੱਕ ਕੇ।
ਠੱਗੀ ਲਾਉਂਦਾ ਸੀ ਮੈਨੂੰ, ਮੈਨੂੰ ਪੂਰਾ ਆਉਂਦਾ ਹਿਸਾਬ ਕਿਤਾਬ।
ਆਹ ਰਖਵਾ ਜੂਸਰ ਚੱਕ ਕੇ ਉੱਪਰ।
ਕਿੱਥੇ? ਇੱਥੇ ਰੱਖਣਾ?
ਇਹ ਉਰੇ ਰੱਖ ਦੇ ਬਸ।
ਚੱਲ ਹੁਣ ਚੱਲੇਗਾ ਫਿਰ ਮੇਰੇ ਨਾਲ?
ਹੈਂ?
ਮੇਰੇ ਨਾਲ ਚੱਲੇਗਾ ਫਿਰ?
ਅੱਜ ਨਹੀਂ, ਅੱਜ ਤਾਂ ਸਾਡੇ ਘਰੇ ਨਹੀਂ ਹੈਗਾ ਕੋਈ, ਮੈਂ ਰਾਖੀ ਰੱਖਣੀ ਆ, ਸਾਡੇ ਘਰੋਂ ਕੋਈ ਚੀਜ਼ ਨਾ ਚੱਕ ਕੇ ਲੈ ਜੇ।
ਇੱਕ ਕੱਲ ਨੂੰ ਚੱਲੀ ਫਿਰ ਮੇਰੇ ਨਾਲ।
ਕੱਲ੍ਹ ਨੂੰ ਜਾਊਂਗਾ ਮੈਂ।
ਠੀਕ ਆ ਚੱਲ।
ਕਿੱਥੇ ਆ ਤੁਹਾਡਾ ਦੁਕਾਨ, ਕਿੱਥੇ ਆ ਗਈ?
ਉਹ ਉੱਥੇ ਅੱਡੇ ਤੇ ਆ ਜੀ।
ਤਾਂ ਕੱਲ੍ਹ ਨੂੰ ਜਾਊਂ ਮੈਂ ਤੁਹਾਡੇ ਨਾਲ ਫਿਰ।
ਠੀਕ ਆ ਚੱਲ।
ਚੱਲ ਤੈਨੂੰ ਛੱਡ ਕੇ ਆਵਾਂ।
ਸਾਰਾ ਦਿਨ ਲੱਗ ਗਿਆ ਨਪੁੱਤੇ ਦਾ ਗਿਆ ਨੂੰ ਉੱਥੇ।
ਆ ਫੜਾ ਨਿੱਪੀ, ਨਿੱਪੀ ਆ ਲੈ ਬੁਗੇ ਬਿਸਕੁਟ ਲਿਆਇਆ ਬਣਵਾ ਕੇ।
ਲਿਆਂਦੇ।
ਹਾਂ ਪੀਪਾ ਫੜ।
ਤੂੰ ਆ ਕੀ ਕਰ ਰਿਹਾ ਹੈ?
ਕਰ ਦੋ। ਤੇ ਤਾਂ ਮੈਂ ਤਾਂ ਹੋ ਗਿਆ ਸੀਗਾ, ਮਿੱਟੀ ਲੱਗ ਰਹੀ ਸੀ, ਧੋਂਦਾ ਸੀ,
ਹਾਏ ਵੇ, ਇਹਨਾਂ ਤਾਂ ਮੀਂਹ ਪੈ ਕੇ ਹਟਿਆ ਪੜਿਆ।
ਮਿੱਟੀ ਲੱਗ ਰਹੀ ਸੀ ਬੀਬੀ ਓਏ।
ਇਹਨੂੰ ਨਾ ਧੋ, ਇਹ ਤਾਂ ਰੱਬ ਆਪੇ ਧੋ ਦੂਗਾ, ਮਿੱਟੀ ਆਪੇ ਦੱਸ ਦੂਗਾ।
ਨਾ ਤਾਂ ਪੁੱਤ ਤੂੰ ਭਿੱਜ ਰਿਹਾ, ਤੂੰ ਬਿਮਾਰ ਹੋ ਜਾਏਗਾ, ਮੈਂ ਤੈਨੂੰ ਕਿੱਥੇ ਚੱਕੀ ਫਿਰੂ?
ਪੀਪਾ ਭਰਿਆ ਹੋਇਆ ਹੈਗਾ।
ਡੱਕਿਆ ਹੋਇਆ।
ਹਾਂ ਪੀਪਾ ਭਰਿਆ ਹੋਇਆ ਬਿਸਕੁਟਾਂ ਦਾ ਪੂਰਾ, ਸਾਂਭ ਕੇ ਰੱਖੇ ਇਹਨਾਂ ਨੂੰ।
ਲੈ ਮੈਂ ਚਾਹ ਕਰਕੇ ਲਿਆਉਣੀ ਆ।
ਆਉਣੇ ਚਾਹ ਕਰਕੇ ਲੈ ਕੇ ਆਉਣਾ, ਫਿਰ ਖਾਵਾਂਗੇ ਆਪਾਂ।
ਹੋਰ ਚਾਹ ਕਰਕੇ
ਸਾਂਭ ਲੈ ਇਤਨੇ ਲੈ ਜਾ।
ਆਨਾ ਨੇ ਮੈਂ ਉਹ ਤਾਂ ਭਰਿਆ ਹੋਇਆ ਓਏ।
ਲਿਆਉਣੀ।
ਦੇਖ ਬੀਬੀ ਬਣ ਗਈ ਚਾਹ।
ਬਸ ਬਾਰੀ ਆਉਣਾ, ਦੁੱਧ ਪਾਤਾ ਮੈਂ, ਲਿਆ ਭਾਂਡੇ ਲਿਆ ਪਾਈਏ ਚਾਹ।
ਲੈ ਆਈ ਕੋਲ ਵੀ ਪੀ ਲੂਗਾ ਚਾਹ ਨਾਲ, ਬਿਸਕੁਟ ਖਾਵਾਂਗੇ ਚਾਹ ਨਾਲ।
ਹਾਂ ਠੀਕ ਹੈ।
ਲੈ ਤੂੰ ਆਪਣੀ ਕਾਲਜ ਪਾ ਲਾ, ਇਹ ਬਿਸਕੁਟ ਧਰ ਲਾਂਗੇ ਆਪਾਂ।
ਹਾਂ ਧਰ ਲਾ, ਲਿਆ
ਲੈ
ਲੈ। ਹਾਂ ਮੇਰੀ ਹੈ ਚਾਹ ਕੋਲੇ ਚ।
ਆ ਜਾ ਬੀਬੀ।
ਚੱਲ ਵੇ, ਤੜਕੇ ਦੇ ਭੁੱਖੇ ਮਾਰੇ, ਕਿਹੜੇ ਬੇੜਾਂ ਦੇ ਗਏ ਹੋਏ ਆ ਘਰੋਂ।
ਉਹ ਬੀਬੀ ਉੱਥੇ ਬੈਠਾ ਗਾ, ਉਰੇ ਚੱਕ ਲੈ ਸਾਹਮਣੇ ਨਾਲੇ ਬਿਸਕੁਟ ਪਵਾ ਲੈਣੇ ਪਲੇਟ 'ਚ।
ਹੋਰ ਲਿਆ ਉਹਨੂੰ ਬੁਲਾ ਕੇ ਇੱਥੇ ਹਵਾ ਚ ਬਹਿ ਕੇ ਚਾਹ ਪੀ ਲਾਂਗੇ।
ਮੈਂ ਲਿਆਵਾਂ?
ਲਿਆ ਲਿਆ ਚੱਕ ਕੇ।
ਆ ਜਾ, ਲੈ ਆ ਜਾ ਨੀਪੀ ਤੋਂ ਬਿਸਕੁਟ ਪਵਾ ਲੈਣੇ ਪਲੇਟ 'ਚ।
ਚੱਲ ਵੇ ਉਹਨੂੰ ਵੇ ਹਵਾ ਚ ਕਰ ਲੋ।
ਉਹ ਤੂੰ ਅੰਜੋ ਲਾ ਕੇ ਖਾਣਾ, ਪਲੇਟ 'ਚ ਪਾ ਕੇ ਖਾਵਾਂਗੇ।
ਬੂਬੇ ਤਾਂ ਸਾਰੀ ਖਾ ਗਿਆ ਵੇ, ਬੂਬੇ ਤਾਂ ਪੀਪਾ ਹੀ ਖਾ ਲੇਗਾ।
ਆਹਾ ਓਏ
ਆਪੀ ਤਾਂ ਕਹਿ ਦੀ ਖਾਇਆ,
ਓਏ ਤੈਨੂੰ ਐਂ ਕਹਿ ਦੀ ਵੀ ਹੌਲੀ ਹੌਲੀ ਖਾਇਆ ਕਰਾਂਗੇ ਰੋਜ਼ ਥੋੜਾ ਥੋੜਾ।
ਹਾਏ ਮੈਂ ਮਰ ਜਾ
ਤੂੰ ਕੇਰਾਂ 'ਚ ਸਾਰਾ ਪੀਪੇ ਹੀ ਮੁਕਾਤਾ ਉਹਲੇ।
ਬੇ, ਤੈਨੂੰ ਮੈਂ ਤਾਂ ਨਹੀਂ ਕਿਹਾ ਸੀ। ਹਾਏ ਮੈਂ ਮਰ ਜਾ ਵੇ ਭੁੱਖ।
ਮੈਨੂੰ ਭੁੱਖ ਲੱਗ ਰਹੀ ਸੀ।
ਓਏ ਅਸੀਂ ਪਲੇਟਾਂ ਸਾਹਮਣੇ ਫਿਰਦੇ ਆਂ, ਪਲੇਟਾਂ 'ਚ ਪਾ ਪਾ ਕੇ ਖਾਵਾਂਗੇ, ਭੁੱਖ ਲੱਗ ਰਹੀ ਤੈਨੂੰ।
ਫਿਰ ਮੈਨੂੰ ਭੁੱਖ ਲੱਗ ਰਹੀ ਸੀ ਯਾਰ, ਮੈਂ ਖਾਣੇ ਤੇ।
ਬੇ ਤੂੰ ਰੋਟੀ ਖਾ ਲੈਂਦਾ, ਰੋਟੀ ਪਈ ਸੀ ਪੁੱਤ, ਇਹ ਕਿਹੜਾ ਬਣਾਏ ਖਾਣ ਖਾਤਰ ਨੇ ਵੀ ਰੋਟੀਆਂ ਨੇ
ਫਿਰ ਕੀ ਹੋ ਗਿਆ? ਨਾ ਤਾਂ ਕਹਿੰਦੇ ਕਰਾ ਕੇ ਲਿਆਂਦੇ ਨੇ।
ਕਰਾ ਕੇ। ਪੁੱਤ ਮੈਂ ਤੈਨੂੰ ਐ ਨਹੀਂ ਕਿਹਾ ਸੀਗਾ ਵੇ।
ਦੇ ਦੇ ਚਾਹ।
ਉਰੀ ਬੈਠਾ ਉਰੀ ਬੈਠਾ ਖਾ ਰਿਹਾ ਗਿੱਲੇ 'ਚ। ਚਾਹ ਦੇ ਦੇ ਨਾਲੇ ਹੋਰ ਦੇ ਦੇ, ਆ ਦੇ ਦੇ ਚਾਹ ਤੇ ਸਾ ਦੇ ਇਹਨੂੰ।
ਚੱਲ ਹਵਾ ਇੱਥੇ ਪੱਖਾ ਲਾਵਾਂਗੇ, ਚੱਲ ਅੰਦਰ। ਲੈ ਚਾਹ ਆ ਜਾ, ਭੱਜ ਆ ਜਾ ਪੁੱਤ ਆ ਜਾ।
ਕਰਤੇ ਨੂੰ ਤਾਂ ਉਹੀ ਕੰਮ ਆ, ਸਾਰੀ ਮਕਾ ਤੇ ਬਿਸਕੁਟ ਕੇਰਾਂ 'ਚ ਖਾ ਗਿਆ ਲੈ।
ਚੱਲ ਫਿਰ ਹੁਣ ਕੀ ਬਾਤ ਚੱਲਦੀ ਐ।
ਮੇਰੇ ਨੇ ਯਾਰ, ਮੈਂ ਜਦੋਂ ਮਰਜ਼ੀ ਖਾਵਾਂ,
ਉਹ ਸਾਰਿਆਂ ਨੇ ਖਾਣੇ ਨੇ ਪੁੱਤ,
ਓਏ ਸਾਰਿਆਂ ਨੇ ਖਾਣੇ ਤੇ ਤੇਰੇ ਥੋੜਾ ਨੇ ਕੱਲਿਆ ਬੌਲਿਆ
ਮੈਂ ਨਹੀਂ ਤੁਹਾਨੂੰ ਦਿੰਦਾ ਹੈਗਾ।
ਇਹ ਤਾਂ ਤੜਕੇ ਦੇ ਮਾਰਨੇ ਬੜਾ ਉੱਥੇ ਗਰਮੀ ਚ ਇੰਨੀ ਚ।
ਆਪਦੇ ਕੋਲ ਕਰਾ ਲਿਓ, ਮੈਂ ਨਹੀਂ ਦਿੰਦਾ।
ਹੈਗਾ ਮੈਥੋਂ ਵੱਡਾ, ਹਰਕਤਾਂ ਛੋਟੇ ਵਾਲੀਆਂ ਨੇ ਇਹਦੀਆਂ।
ਫਿਰ ਹੁਣ ਕੀ ਕਰੀਏ ਭਾਈ, ਇਹਦੇ ਬਸ ਨਹੀਂ
ਫਿਰ ਮੈਂ ਖਾਣਾ ਨਹੀਂ ਓਏ।
ਮੈਂ ਜੋ ਬੌਲਾ ਜਿਹਾ ਸਾਰੀ ਬਿਸਕੁਟ ਖਾ ਗਿਆ, ਮੈਂ ਸੋ ਟੱਕੀਆਂ ਲੱਭੀਆਂ ਨੇ ਸਾਰੀਆਂ।
ਇਹਦੇ ਕੀ।
ਓਏ ਨਿੱਪੀ ਲੈ ਮੈਨੂੰ ਵੀ ਪਾ ਦੇ ਥੋੜੇ ਜਿਹੇ ਬਿਸਕੁਟ, ਅਸੀਂ ਵੀ ਖਾ ਲਈਏ ਯਾਰ, ਤੜਕੇ ਧੁੱਪੇ ਮਰਦੇ ਫਿਰਦੇ ਆ ਉੱਥੇ।
ਮੈਂ ਤਾਂ ਥੋੜੇ ਜਿਹੇ ਦਊਂ ਮੈਂ ਤਾਂ।
ਆਓ ਚੱਲ ਲੈ ਦੇ ਦੇ ਥੋੜੇ ਜਿਹੇ ਦੇ ਦੇ, ਪਾ ਦੇ ਨਿੱਪੀ ਬਿਸਕੁਟ ਵੀਰੇ।
ਬਸ ਓਏ, ਮੈਂ ਨਹੀਂ ਇੰਨੇ ਕੁ ਦਊਂ ਮੈਂ ਤਾਂ।
ਓਏ ਸਮਾਰ ਕੇ ਤਾਂ ਪਾ ਜਾਂਦਾ।
ਤੂੰ ਯਾਰ ਇੰਨੇ ਖਾ ਲੇਗਾ?
ਵੇ ਤੂੰ ਬਹੁਤ ਖਾ ਗਿਆ, ਤੇਰਾ ਢਿੱਡ ਦੁਖੂ ਪੁੱਤ।
ਆ ਜਾ ਬਹਿ ਜਾ, ਨਾਲੇ ਚਾਹ ਪੀ ਲੈ, ਨਾਲੇ ਬਿਸਕੁਟ ਚਾਹ ਨਾਲ ਖਾਂਦੇ ਹੁੰਦੇ ਨੇ।
ਚਾਹ ਤੇ ਪੀ ਲੈ ਲੈ। ਆ ਦੇਖੋ ਹੁਣ ਖਾਵਾਂਗੇ ਆਪਾਂ ਬਹਿ ਕੇ ਟੌਰ ਨਾਲ।
ਪਹਿਲੀ ਲੇਟ ਹੋ ਗਏ ਦੋ ਦਿਨ, ਉੱਥੇ ਭੀੜ ਬਹੁਤ ਸੀਗੀ।
ਬਹੁਤ ਭੀੜ ਤੇ
ਹੋਰ ਪਾਵਾਂ ਫਿਰ?
ਬਹੁਤ ਨੇ ਫਿਰ ਦੇਖ ਲੈ ਜੇ ਪਾਉਣੇ ਨੇ ਪਾ ਲਾ,
ਪਾ ਲਾ, ਚੱਲ ਪਾ ਲੈ
ਮੈਂ ਵੀ ਖਾਊਂ।
ਤੂੰ ਘੱਟ ਖਾਈ ਫਿਰ ਹੁਣ।
ਪੁੱਤ, ਤੇਰਾ ਢਿੱਡ ਦੁਖੂ।
ਆ ਚਾਹ ਲੈ ਲੈ ਬੀਬੀ ਤੋਂ।
ਲੈ ਚਾਹ ਦੇ ਮੈਂ ਲੈ ਪੁੱਤ।
ਸਾਰਿਆਂ ਨੇ ਪਹਿਲਾਂ ਕਰਾ ਕੇ ਲਿਆਂਦੇ ਨੇ, ਤੁਸੀਂ ਅੱਜ ਕਰਾ ਕੇ ਲੈ ਕੇ ਆਏ ਹੋ।
ਉਹ ਭੈਣ ਆ ਗਈ ਓਏ, ਉਹ ਭੈਣ ਆ ਗਈ।
ਆਓ ਆ ਕੁੜੀ ਵੀ ਆ ਗਈ।
ਕੌਣ ਆ ਇਹ?
ਸਤਿ ਸ੍ਰੀ ਸਤਿ ਸ੍ਰੀ ਅਕਾਲ ਮਾਮੀ।
ਇਹ ਆਪਣੀ ਮਾਮੇ ਦੀ ਕੁੜੀ ਆ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾ ਦੇ।
ਹੋਰ ਠੀਕ ਆ ਨਾ?
ਮੈਂ ਕਿਹੜਾ ਜਾਣਦਾ ਇਹਨੂੰ?
ਬੇ ਤੈਨੇ ਦੇਖੀ ਨੀ ਕਾਹ ਗੱਲ ਆਈ ਆ ਬੜਿਆ, ਤੂੰ ਐਂ ਭੁੱਲ ਜਾਣਾ ਗੱਲਾਂ ਨੂੰ।
ਤੇਰੇ ਮਾਮੇ
ਲੈ ਮੈਂ ਨੀ ਦੇਖੀ।
ਹੋਰ
ਮਾਮੇ ਦੀ ਕੁੜੀ ਆ ਇਹ ਵੀਰੇ ਆਪਣੇ ਦੀ।
ਆ ਕੀ ਲਿਆਂਦਾ?
ਇਹ ਆਪਣੇ ਵਾਸਤੇ ਡੱਬਾ ਲੈ ਕੇ ਆਈ ਹੋਊਗੀ।
ਫਿਰ ਡੱਬਾ ਲੈ ਕੇ ਆਈਆਂ ਗੇ।
ਸਾਡੇ ਵਾਸਤੇ ਲਿਆਂਦਾ ਇਹ।
ਹੋਰ ਫਿਰ ਰੱਖੜੇ ਬੰਨੋ, ਫਿਰ
ਹਾਂ, ਦੇਖਾ ਰੱਖੜੀਆਂ ਲਈਆਂ ਗੇ।
ਖਾ ਲਾ ਮੈਂ।
ਖਾਇਓ।
ਨਾ, ਪਹਿਲਾਂ ਰੱਖੜੀਆਂ ਤਾਂ ਬਣਾ ਲਾ।
ਰੱਖੜੀ ਬੰਨੂ ਫੇਰ ਖਵਾਊ ਭੈਣ। ਰੱਖੜੀ ਬੰਨਣ ਆਈ ਆ ਆਪਣੇ।
ਲੈ ਰੱਖੜੀ ਬੰਨਾ।
ਰੱਖੜੀਆਂ ਦੋ ਦਿਨ ਪਹਿਲਾਂ ਦੀਆਂ।
ਸਾਡੇ ਕੰਮ ਤੀਗਾ ਖੇਤ ਜੀਰੀ ਚੋਂ ਕੱਖ ਕੁੱਖ ਕੱਢਦੇ ਤੇ ਦਿਹਾੜੀਏ ਲੱਗੇ ਹੋਏ ਤੇ।
ਚੱਲ ਹੁਣ ਬਣਾ ਲਓ, ਇਹ ਕਿਹੜਾ ਤਿਉਹਾਰ ਕੋਈ ਉਹ ਹੁੰਦਾ ਹੁੰਦਾ ਹੈ ਗੇਤਾ ਪਛੇਤਾ।
ਲੈ ਫੜ।
ਬਣਾ ਲਾ ਬਣਾ ਲਾ, ਭੈਣ ਆਈ ਐ ਨਹੀਂ ਕਰ ਦਿੰਦੇ। ਭੈਣ ਤੋਂ ਬਣਾ ਲਾ ਰੱਖੜੀ ਆਪਣੀ ਤੋਂ।
ਹੋਰ
ਕਿੱਡੀ ਦੂਰੋਂ ਆਈ ਆ ਵਿਚਾਰੀ।
ਚਲੋ ਉੱਥੇ ਜਵਾਕ ਚੱਲੇ ਠੀਕ ਨੇ ਪੁੱਤ?
ਹਜੇ ਉਹ ਤਾਂ ਲੱਗਿਆ ਨਹੀਂ ਹੋਇਆ, ਫੁੱਲ ਜਿਹਾ ਹੁੰਦਾ ਜਿਹੜਾ।
ਹਾਂ ਹਾਂ, ਵੱਡੇ ਬੰਦੇ ਤਾਂ ਇਹੀ ਜਿਹੇ ਬੰਦੇ ਹੁੰਦੇ ਨੇ, ਜਵਾਕਾਂ ਵਾਸਤੇ ਹੁੰਦੀਆਂ ਨੇ ਉਹ ਤਾਂ।
ਲੈ ਭੈਣੇ ਮੇਰੇ ਵੀ ਬੰਨ ਦੇ।
ਤੈਨੂੰ ਮੈਂ ਲਿਆ ਦੂੰ ਫੁੱਲਾਂ ਵਾਲੀ।
ਪੈਸੇ ਦੇ ਦੀ ਭੈਣ ਨੂੰ, ਨਾਲੇ ਰੱਖੜੀ ਬਣਾ ਕੇ ਦਿੰਦੇ ਹੁੰਦੇ ਨੇ ਪੈਸੇ।
ਮੈਂ ਤਾਂ ਇਹਨੂੰ ਜਾਣਦਾ ਵੀ ਨਹੀਂ, ਮੈਂ ਕਿਉਂ ਪੈਸੇ ਦੇਵਾਂ?
ਉਹ ਆਪਣੀ ਮਾਮੇ ਦੀ ਕੁੜੀ ਆ।
ਚੱਲ ਕੋਈ ਨਾ ਵੀਰੇ, ਕੁਝ ਨਹੀਂ ਹੁੰਦਾਗਾ। ਕੋਈ ਨਾ।
ਕਾਹ ਗੱਲ ਤਾਂ ਆਈ ਨਹੀਂ ਪਈ ਆਪਣੇ, ਤੈਨੂੰ ਭੁੱਲੇ ਜਾਣਾ ਪੁੱਤ, ਤੇਰਾ ਦਿਮਾਗ ਇੰਨਾ ਕਿਉਂ ਹੋ ਰਿਹਾ ਹੈ?
ਵੀਹ ਰੁਪਏ ਨੇ ਮੇਰੇ ਕੋਲੇ ਤਾਂ।
ਲੈ ਦੇਖ ਲਾ, ਹਾਂ ਇੰਨਾ ਕੁ ਤਾਂ ਪਤਾ ਹੈਗਾ, ਦੇਖ ਲਾ।
ਹੋਰ
ਲੈ ਭੈਣੇ
ਚੱਲ
ਆ ਮੂਹਰੇ ਬੈਠਾ ਬੱਤੀਆਂ ਮਲੀਆਂ ਨਾ ਨਹਾ ਲਿਆ ਕਰ ਉਦੋਂ। ਹੁਣ ਇਹਨੂੰ ਮਲੀ ਜਾਂਦਾ, ਛੱਡ ਦੇ ਭਰਾ ਹੁਣ।
ਤੈਨੂੰ ਕੀ ਹੁੰਦਾ ਓਏ?
ਚਾਹ ਪੀਵਾਂਗੇ, ਤੂੰ ਚਾਹ ਮਲੀ ਜਾਂਦਾ।
ਇਹ ਨਾ ਉਹਨਾਂ ਨੂੰ ਨਹੀਂ ਹੈਗਾ ਮਾਮੀ।
ਮੈਂ ਤੂੰ ਇਹਨੂੰ ਐ ਨਾ ਕਰ ਕਰ ਮੈਂ ਆਪੇ ਪਿਆਰ ਨਾਲ ਨਵਾ ਦੂੰ ਚੰਗਾ। ਤੇਰੇ ਤੇ ਇੰਨਾ ਨਾ ਉਹ ਕਰਿਆ ਕਰ,
ਨਹਾਉਣਾ ਹੁੰਨਾ, ਹੁਣ ਮੀਂਹ ਪੈਂਦੇ ਨੇ,
ਤੈਨੂੰ ਨਹਾ ਲਿਆ ਕਰ।
ਮੈਂ ਨਵਾ ਦੂੰ ਆਪੇ।
ਫੇਰ ਨਹਾਉ।
ਕੋਤਾ ਉਹ ਫੜਾ ਕੁਛ ਤੂੰ ਇਹਨੂੰ ਤੂੰ ਐ ਕਰੀ ਜਾਂਦਾ।
ਜਦੋਂ ਮੀਂਹ ਹਟਣਗੇ ਫੇਰ ਇਹ ਨਹਾਊ। ਮੈਂ
ਕੋਈ ਨਾ ਪੁੱਤਰ, ਮੈਂ ਨਵਾਉ ਤੈਨੂੰ।
ਨਹੀਂ ਮਾਮੀ, ਮੈਂ ਤਾਂ ਤੈਨੂੰ ਐ
ਆ ਮੈਂ ਦੇਖ ਲੈ
ਠੰਡ ਲੱਗਦੀ ਆ।
ਕਹਿਣੀ ਆ, ਜੇ ਤੂੰ ਇਹਦਾ ਵਿਆਹ ਕਰ ਦੇਵੇਂ ਖਬਰ ਇਹਨੂੰ ਅਕਲ ਆ ਜਾਵੇ।
ਨਹੀਂ ਜੇ ਤੂੰ ਸਾਖ ਲਿਆ ਤੇ ਵਾਲੀ ਪੁੰਨ ਲੱਗੂ ਤੈਨੂੰ।
ਲੈ ਮੈਨੂੰ ਲਾਂਭਾ ਨਹੀਂ ਹੋਊਗਾ ਜੇ ਇਹੋ ਜਿਹੇ ਨੂੰ ਉਹ ਕਰਾ ਕੇ ਤਾਂ ਕੀਤਾ ਕੁਛ ਕਰ ਰਿਹਾ ਹੈਗਾ।
ਨਹੀਂ ਇਹ ਤਾਂ ਬਹੁਤ ਸਿਆਣਾ ਹੈ, ਇਹ ਤਾਂ ਇਹ ਬੌਲਾ ਨਹੀਂ ਹੈਗਾ ਪੁੱਤ।
ਮੈਨੂੰ ਤਾਂ ਲੱਗਦਾ ਨਹੀਂ ਹੈਗਾ ਮਾਮੀ ਕਿਸੇ ਪਾਸੇ ਇਹ।
ਨਹੀਂ ਤੂੰ ਇਹਨੂੰ ਸਾਕ ਕਰਾ ਪੜੇ ਲਿਆ ਸਿਆਣੇ ਦਾ। ਮੈਂ ਬੈਠੀ ਆ ਜੇ ਆਪੇ ਗੱਲ ਸਾਂਭ ਲਿਆ ਕਰੋ।
ਮੈਂ ਮੈਂ ਨਾ ਆਪਦੀ ਬਹੂ ਵਾਸਤੇ ਨਾ ਇੱਕ ਸੁਰਖੀਆ ਰੋ ਲਿਆਇਆ ਸੀਗਾ, ਨੌ ਪਾਲਸ, ਇਹਨੇ ਇਹਨੇ ਸੁੱਟ ਤੀ।
ਕੀ? ਲੈ ਦੇਖ ਲੈ, ਇਹ ਪਤਾ ਹੈ ਨਾ।
ਕਾਨੂੰ ਉੱਥੇ ਕਿਸੇ ਦਾ ਟੂਣਾ ਕਰਿਆ ਪਿਆ ਸੀ, ਉਹ ਚੱਕ ਲਿਆ।
ਹਾਂ।
ਫੇਰ ਕੀ ਹੁੰਦਾ?
ਉਹ ਤੂੰ ਇਹੋ ਜਿਹਾ ਕੁਛ ਨਹੀਂ ਲਿਆਉਂਦਾ ਹੁੰਦੇ ਪੁੱਤ।
ਨਹੀਂ ਮਾਮੀ, ਹਾਂ ਤਾਂ ਇਹਦੀ ਗੌਰ ਰੱਖਿਆ ਕਰ, ਜਦ ਇਹ ਪਹਿਲਾਂ ਹੀ ਇਹੋ ਜਿਹਾ ਕਟੂਣੇ ਦੀ, ਜੇ ਇਹਨੂੰ ਕੋਈ ਹੋਰ ਜ਼ਿਆਦਾ ਹੋ ਗਿਆ ਫੇਰ।
ਹੋਰ ਮੈਂ ਤਾਂ ਪਹਾੜ ਵਾਲੇ ਬਾਬੇ ਦੇ ਲੈ ਕੇ ਗਿਆ ਉਦੋਂ ਖਰੇ ਸੂਤ ਆ, ਨਵਾ ਕੇ ਵੀ ਲਿਆਈਆਂ ਉੱਤੇ ਇਹਨੂੰ ਸੂਤ ਹੈ।
ਸਿਸਟਰ, ਪਹਿਲਾਂ ਐਂ ਦੱਸੋ, ਜੇ ਹੁਣ ਸੁਰਖੀਆਂ ਰੋ ਲਿਆਵਾਂਗੇ ਨੌ ਪਾਲਸ, ਫੇਰ ਇਹ ਬਹੂ ਆਊਗੀ?
ਹਾਂ, ਫੇਰ ਹੀ ਆਊਗੀ। ਦੇਖ ਲੈ, ਐ ਪਤਾ ਹੈਗਾ, ਦੇਖ ਲੈ ਸਿਸਟਰ ਹੈ ਨਾ।
ਅੰਗਰੇਜ਼ੀ ਜਾਣਦਾ ਭੈਣੇ ਤਾਂ ਇਹ।
ਹਾਂ ਤਾਂ ਪੜਿਆ ਵੀ ਹੋਇਆ ਹੈ, ਕੋਈ ਅਨਪੜ੍ਹ ਨਹੀਂ ਤਾਂ ਗੈਲੋ ਜੋ ਹੈ ਪੜ੍ਹੇ। ਪਹਿਲਾਂ ਤਾਂ ਸਿਆਣਾ ਬੈਣਾ ਤੇ ਬਹੁਤ ਪੜਿਆ ਹੋਇਆ, ਬਾਰਾਂ ਪੜਿਆ ਹੋਇਆ ਏ। ਹਾਂ ਇਹ ਗੈਲੋ ਖਾਨੀ ਕੀ ਹੋ ਗਿਆ ਕੁਛ ਇਹਨੂੰ ਕੀ ਨਾ ਹੋ ਗਿਆ।
ਚੱਲ ਫਿਰ ਸਾਡੇ ਇੱਕ ਪਿੰਡ ਰਿਸ਼ਤੇ ਕਰਾਉਂਦੀ ਆ, ਮੈਂ ਉਹਦੇ ਨਾਲ ਗੱਲ ਕਰਕੇ ਦੇਖੂੰਗੀ।
ਹਾਂ ਮਚੋਲਗਿਰੀ ਮੈਂ ਤੈਨੂੰ ਵਧੀਆ ਹੈ ਨਾ।
ਚੱਲ ਮੈਂ ਉਹਨੂੰ ਪੁੱਛੂੰਗੀ ਫਿਰ ਵੀ ਤੇ ਕਰਾ ਦੇ।
ਹਾਂ ਕਰਾ ਸਾਕ। ਹਾਂ
ਕਰਾ ਦੇ ਭੈਣੇ, ਹੱਥ ਬੰਨ ਕੇ ਬੇਨਤੀ ਦਾ ਰਿਸ਼ਤਾ ਕਰਾ, ਜੇ ਇਹਦਾ ਹੋਊਗਾ ਤਾਂ ਮੇਰਾ ਹੋਊ,
ਹਾਂ,
ਫੇਰ ਇਹਨੂੰ ਲੈ ਨਾਲ ਕੁਛ
ਸੱਚੀ ਗੱਲ ਹੈ।
ਇਹਦੇ ਬਿਨਾ ਮੈਂ ਬੈਠਾ ਭੈਣੇ।
ਚੱਲ ਜੇ ਨਹੀਂ ਇਹਦਾ ਹੁੰਦਾ ਲੱਗਦਾ, ਫਿਰ ਤੂੰ ਇਹਦਾ ਤਾਂ ਕਰ ਲਾ।
ਨਾ ਭੈਣੇ, ਮੈਂ ਮੇਰਾ ਵੱਡਾ ਮੁੰਡਾ ਛੱਡਦੀ ਆ।
ਲੈ ਕਹੀ ਜੀ ਗੱਲ ਕਰਤੀ ਤੈਂ ਵੀ ਹੈ।
ਆ ਲੈ ਜਾ, ਮੈਂ ਅੰਦਰ ਲੈ ਜਾ,
ਨਾਲੇ ਚੱਲ ਇਹਦੀ ਜਾਇਦਾਦ ਦੇ ਲਾਲਚ ਨਾਲ ਇਹਨੂੰ ਹੋ ਜਾਊਗਾ।
ਉਹ ਅੰਦਰ ਲੈ ਕੇ ਜਾਊਂ।
ਓਏ ਭੈਣ ਭੈਣ ਬੈਠੀ
ਵੇ ਚੱਲ ਤੇਰਿਆ
ਉਹ ਮੇਰੀ ਭੈਣ ਆਪਣੇ ਵਾਸਤੇ ਲਈ ਆ।
ਤੇਰੇ ਬਿਸਕੁਟ ਕਰਾ ਕੇ ਲੈ ਤੇ ਸਾਰਾ ਪੀਪਾ ਖਾਲੀ ਕਰਤਾ।
ਚੱਲ ਕੋਈ ਨਾ, ਲੈ ਜਾਣ ਦੇ।
ਇੱਥੇ ਪਰਲਾ ਪਲੇਟ ਚ ਪਾ ਕੇ ਖਾ ਲਾਂ ਓਏ।
ਫਿਰ ਹਜੇ ਤੂੰ ਕਹਿਣੀ ਆ ਸਿਆਣਾ ਗਾ।
ਫਿਰ ਹੁਣ ਕੀ ਕਰਾਂ ਮੈਂ ਕੀ?
ਹਾਂ, ਪਲੇਟ 'ਚ ਪਾ ਲਈ ਨਾ, ਫੜ ਆ ਬਿਸਕੁਟ ਨਾ।
ਆ ਤਾਂ ਤੂੰ ਖਾ ਲਾ, ਮੈਂ ਨਹੀਂ ਖਾਂਦਾ।
ਉਹ ਮੈਂ ਇੰਨੇ ਕੇ ਮੈਂ ਖਾਊਂਗਾ, ਲੈ ਜਾ।
ਮੈਂ ਤਾਂ ਯਾਰ ਗੁਲਾਬ ਜਾਮਣ ਖਾਊਂ।
ਅੰਦਰ ਜਾਵੇ ਕਿਤੇ ਸਾਰੀ ਨਾ ਖਾ ਜੇ ਬਿਸਕੁਟਾਂ ਵਾਂਗੂ। ਜਾ ਭੱਗ ਜਾ, ਨਹੀਂ ਭਾਂਡੇ ਤੇ ਲੈ ਜਾ, ਭੱਜ ਜਾ, ਭੱਗ ਜਾ।
ਭਾਂਡੇ ਲੈ ਜਾਣ ਨਾਲੇ ਮੈਂ ਚੱਲ ਉਹਨੂੰ ਥੋੜੇ ਦੇ ਦੂੰਗਾ। ਬਹਿ ਜਾ ਭੈਣ, ਮੈਂ ਚਾਹ ਲੈ ਕੇ ਆਉਣਾ ਤੇਰੇ ਵਾਸਤੇ।
ਹੋਰ ਇੱਕ
ਕੋਈ ਨਾ, ਲਿਆ ਵੀਰੇ, ਫਿਰ ਮੈਂ ਤਾਂ ਜਾਊਂਗੀ ਮੁੜੂ ਹੱਥਾਂ ਨੂੰ।
ਨਾਲ ਇੱਕ ਦੋ ਕੁ ਦੇ ਦੀ ਉਹਨੂੰ, ਜ਼ਿਆਦਾ ਨਾ ਦੇ। ਪਹਿਲਾਂ ਬਿਸਕੁਟ ਇੰਨੇ ਖਾ ਗਿਆ, ਤੈਨੂੰ ਕੀ ਪਤਾ ਹੈ।
ਦੱਸ
ਹੋਰ
ਨੀ ਕਿਤੇ ਮਾਮੀ ਤੂੰ ਇਹਦੇ ਬੜੇ ਬਦੇ ਉਹਦੇ ਚ ਇਹਨੂੰ ਵੀ ਨਾ ਰੱਖ ਲਈ ਛੋਟੇ ਨੂੰ, ਪਰ ਇਹਦਾ ਤਾਂ ਕਰਨ ਦੀ ਕਰ।
ਨਹੀਂ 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 ਪਹਿਲਾਂ ਨਾ ਭੈਣੇ, ਮੇਰੇ ਤਾਂ ਗੋਡੇ ਵੀ ਖੜਦੇ ਜਾਂਦੇ ਨੇ ਹੁਣ।
ਤੂੰ ਕਿੰਨਾ ਕੁ ਚਿਰ ਦੰਦ ਪਿੱਟੀ ਜਾਵੇਂਗੀ? ਫਿਰ ਤੂੰ ਇਹਦਾ ਤਾਂ ਕਰ ਲਾ।
ਹਾਂ, ਇੱਕ ਅੱਧੀ ਕੁੜੀ ਹੋ ਜਾਂਦੀ ਵਿਆਹ ਕੇ ਤੋਰ ਦਿੰਦੀ, ਰੱਬ ਨੇ ਦੇ ਵੀ ਦੋ ਮੁੰਡੇ ਦਿੱਤੇ ਮੈਨੂੰ ਤਾਂ।
ਦੱਸ, ਚੱਲ ਮੈਂ ਕੋਈ ਨਾ ਗੱਲ ਕਰਕੇ ਦੇਖੂ, ਮੈਂ ਦੱਸ ਦੂੰਗੀ।
ਹੋਰ ਮੈਂ ਤਾਂ ਇੰਨੀ ਔਖੀ ਆ, ਤੂੰ ਗੱਲਾਂ ਹੀ ਛੱਡ ਦੇ ਕੀ
ਹੁਣ ਜਦ ਦੇਖਣ ਆਉਣਗੇ ਜਿਆਦੇ ਬੋਲ ਜਾਣਾ ਮੱਦੀ ਜਾਵੇ ਉਹਨਾਂ ਲਵੇ।
ਨਾ ਇਹ ਤਾਂ ਸਮਝ ਜੇ ਮੈਂ ਸਮਝਾ ਦੂੰ ਨਾ, ਮੈਂ ਇਹਨੂੰ ਕਹਿ ਦੂੰ ਮੱਤ ਦੇ ਦੂੰ ਭਾਈ ਬੰਦੇ ਦੇਖਣ ਆਉਣਗੇ ਤੈਨੂੰ, ਕੁੜੀ ਲੈ ਕੇ ਆਊ ਆਪਣੀ।
ਸਮਝਾ ਦਿਓ ਮਾੜਾ ਮੋਟਾ ਇਹਨੂੰ ਪਹਿਲਾਂ। ਹਾਂ।
ਹੋਰ ਪਰਿਵਾਰ ਠੀਕ ਤੇ ਸਾਰਾ?
ਹਾਂ, ਠੀਕ ਸੀਗਾ।
ਪਿੰਡ ਜਾਏ ਤੀ?
ਜਾਊਂਗੀ ਹਜੇ।
ਲੈ ਤੂੰ ਬਹਿ ਜਾ, ਮੈਂ ਤੇਰੇ ਖਾਤਰ ਸੂਟ ਲੈ ਕੇ ਰੱਖਿਆ ਹੋਇਆ। ਕੱਲ ਭਾਈ ਆਇਆ ਸੀਗਾ।
ਚੱਲ ਕੋਈ ਕੋਈ ਨਾ ਮਾਮੀ, ਰਹਿਣ ਦੇ, ਸੂਟ ਨੂੰ ਤਾਂ ਕੀ ਹੈਗਾ।
ਨਾ ਬਿਹਾਰ ਤਾਂ ਬਿਹਾਰ ਹੀ ਹੁੰਦਾ ਹੈ।
ਲੈ ਭੈਣੇ ਚਾਹ। ਬੀਬੀ ਆ ਦੇਖੀ, ਚਾਰ ਪੰਜ ਵਾਰ ਅੰਦਰ ਖਾ ਗਿਆ, ਇੱਕ ਬੋਲਾ ਹੋਰ ਚੱਕੀ ਫਿਰਦਾ ਹੁਣ।
ਹਾਂ ਭਾਈ ਇਹਦਾ ਨੀ ਇਲਾਜ ਕੀ ਕਰਾਂ ਮੈਂ? ਮੈਂ ਤਾਂ ਇਹਨੇ ਬੌਲੀ ਬਣਾ ਲਈ, ਤਾਂ ਇਹ ਤਾਂ ਕਹਿੰਦੇ ਇਹਨੇ ਬੌਲੀ ਬਣਾ ਲਈ।
ਉਹ ਬਿਮਾਰ ਹੋ ਜਾਊਗਾ। ਆ ਖਾ ਲੈ ਭੈਣੇ, ਲੈ ਲੈ ਲੈ।
ਮੈਂ ਤਾਂ ਇਹਨੇ ਜਮੀ ਇਹ ਤਾਂ ਮੈਨੂੰ ਲੱਗਦਾ ਨਾਲ ਮੈਨੂੰ ਵੀ ਪਾਗਲ ਕਰ ਦੂਗਾ।
ਕੋਈ ਨਾ ਖਾ ਲੈਣ ਦੇ, ਚੱਲ ਕੋਈ ਨਾ।
ਹਾਂ
ਹਾਂ, ਚੂਸ ਲਾ ਪਹਿਲਾਂ।
ਨਹੀਂ ਚੱਲ ਕੋਈ ਨਾ, ਖਾ ਲੈਣ ਦੇ।
ਫਿਰ ਕੀ ਹੁੰਦਾ ਓਏ?
ਮਰੂ ਤੇ ਭੈਣ ਬਣ ਕੇ ਹੱਥ ਬਣਾ ਲਾ, ਪੈਰੀਂ ਹੱਥ ਵਾਲਿਆਂ ਨੂੰ ਰਿਸ਼ਤਾ ਕਰਾ ਦੇ।
ਲੈ ਆਹ ਸੂਟ ਲੈ ਕੇ ਰੱਖਿਆ ਪਿਆ ਤੈਨੂੰ, ਸਮਿਆ ਕੇ ਪਾ ਲਈ ਤੇਰੇ ਸਮਿਆਉਣਾ।
ਕੋਈ ਨਾ ਮਾਮੀ, ਇੰਨੀ ਖੇਚਲ ਕਾਹਨੂੰ ਕਰਦੀ ਤੀ ਸੂਟਾਂ ਲਈ।
ਕੋਈ ਨਾ ਕੋਈ ਨਾ, ਤਾਂ ਕੀ ਹੈ
ਸਾਰੇ ਸੂਟ ਦੇਈ ਜਾਂਦੀ ਆ, ਫਿਰ ਮੇਰੀ ਬਹੂ ਕੀ ਪਾਊਗੀ?
ਬੇ ਉਹਨੂੰ ਹੋਰ ਲਿਆ ਦੂੰ ਥੋੜਾ ਸੂਟਾਂ ਦਾ
ਉਹ ਭੈਣਾਂ ਨੂੰ ਭੈਣਾਂ ਨੂੰ ਦਿੰਦੇ ਹੁੰਦੇ ਨੇ, ਬੋਲਦੇ ਹੁੰਦੇ ਚੁੱਪ।
ਤਿਉਹਾਰ ਹੈ, ਸਾਲ ਮਗਰੋਂ ਤਿਉਹਾਰ ਆਉਂਦਾ।
ਲੈ
ਜਦੋਂ ਤੇਰਾ ਵਿਆਹ ਹੋਊ ਉਦੋਂ ਤੇਰੇ ਵਾਸਤੇ, ਤੇਰੇ ਵਾਸਤੇ ਨਾਲ ਤੇਰੀ ਬਹੂ ਵਾਸਤੇ ਨਵੇਂ ਸੂਟ ਲਿਆਵਾਂਗੇ।
ਸੋਹਣੇ ਦੇ ਆਹੇ ਜੇ ਥੋੜਾ ਸੋਹਣੇ ਲਿਆ ਕੇ ਦੂੰ, ਪੰਜ ਪੰਜ ਹਜ਼ਾਰ ਵਾਲੇ।
ਹੁਣ ਮੈਂ ਧਾਗਾ ਜਿਹਾ ਬੰਨ ਕੇ ਸੂਟ ਦੇਤਾ ਇਹਨੂੰ।
ਨਾ ਕੋਈ ਨਾ, ਐਂ ਕਰਦਾ ਨਾਲੇ ਐ ਪਤਾ ਸਾਰਾ ਦੇਖ।
ਦੇਖ ਲਾ।
ਹਾਂ ਤੂੰ ਕਹਿੰਦੀ ਕਿ
ਚੱਲ ਵੀਰੇ, ਮੈਨੂੰ ਚਾੜਿਆ ਫਿਰ ਹੈ, ਮੈਂ ਲੇਟ ਹੋ ਜਾਊਂਗੀ। ਚੰਗਾ ਮਾਮੀ, ਕੋਈ ਨਾ ਮੈਂ ਗੱਲ ਕਰੂੰ। ਚੰਗਾ
ਤੂੰ ਕਹਿੰਦੀ ਕਹਿੰਦੀ ਮੈਨੂੰ ਲਾਂਭਾ ਕਾਹਨੂੰ ਹਾਏ ਮੈਂ ਮਾਰਾਂ। ਖਾ ਲੈ ਬੇ ਬੇ ਤੂੰ ਬਿਮਾਰ ਹੋ ਜਾਏਗਾ ਬੇ, ਫਿਰ ਮੈਂ ਡਾਕਟਰ ਤੇ ਚੱਕੀ ਫਿਰੂ ਤੈਨੂੰ ਬੇ, ਫਿਰ ਮੈਂ ਚੱਕੀ ਫਿਰੂ ਬੇ, ਮੈਂ ਕਿੱਥੇ
ਫੜ ਲਾ, ਬਿਮਾਰ ਹੋ ਜੂ। ਮੈਂ ਮੈਂ ਭੈਣੇ ਆਉਣਾ ਤੇਰੇ ਵਾਸਤੇ ਚਾੜ ਕੇ ਆਉਣਾ।
ਚੰਗਾ ਚਾੜਿਆ।
ਜਾਊਂ?
ਮੈਂ ਤਾਂ ਫੜ ਲਿਆ ਮੈਂ।
ਫੜਾ ਦੇ ਪੁੱਤ, ਫੜਾ ਦੇ।
ਠੀਕ ਪਾਣੀ ਦਿੱਤੀ, ਬਦਾਮ ਉਖੜ ਗਿਆ। ਉਹਨਾਂ ਨੂੰ ਖਵਾ ਦੇਣਾ ਇੱਕ ਬਰਫੀ ਜਿਹੜੀ ਗਿਰਕੀ ਉਹਨਾਂ ਨੂੰ ਦੇ ਦਿੰਦਾ।
ਹੁਣ ਤੈਨੂੰ ਕਿਹਾ ਤੀ ਨਾ ਮੰਨਦਾ।
ਓਏ ਰੱਖੜੀ ਬੰਨਾ ਛੱਡੇ ਮੈਂ।
ਹਾਂ ਲੈ
ਉਹਦਾ ਭੈਣਾਂ ਬੰਨ੍ਹਦੀਆਂ ਹੁੰਦੀਆਂ ਰੱਖੜੀਆਂ ਤਾਂ।
ਓਏ ਮੇਰੇ ਭੂਆ ਦੀ ਕੁੜੀ ਬੰਨ ਕੇ ਗਈ ਆ, ਪੰਜ ਸੌ ਰੁਪਇਆ ਦੇ ਦਿਓ ਮੈਨੂੰ ਤੁਸੀਂ,
ਇਹ ਤਾਂ ਕੁੜੀਆਂ ਬਣਦੇ ਨੇ।
ਉਹਦਾ ਭੈਣ ਆ ਫਿਰ ਤੇਰੀ।
ਤੁਹਾਨੂੰ ਬਰਫੀ ਵੀ ਦਊਂਗਾ ਮੈਂ।
ਠੀਕ ਹੈ ਠੀਕ ਹੈ।
ਮੈਂ ਤੁਹਾਡੇ ਰੱਖੜੀ ਬੰਨ੍ਹਦਾ, ਤੁਸੀਂ ਮੈਨੂੰ ਪੰਜ ਸੌ ਰੁਪਇਆ ਦੇ ਦਿਓ।
ਪੈਸੇ ਪੂਸੇ ਨਹੀਂ ਹਲੇ ਹੈਗੇ, ਪੈਸੇ ਧਾਰ ਕਰ ਲਾ।
ਮੈਂ ਨਹੀਂ ਬੰਨ੍ਹਦਾ ਫਿਰ ਓਏ।
ਧਾਰ ਕਰ ਲੈ ਜੇ ਕਰਨਾ।
ਚੱਲ ਲੈ ਲਈ ਬਰਫ ਆ ਲੈ ਚੰਗਾ ਲੈ।
ਫਿਰ ਤੁਸੀਂ ਆਹ ਖਾ ਲਓ, ਇੱਧਰਲੀ ਖਾ ਲਾ ਤੂੰ, ਅੱਧੀ ਅੱਧੀ ਖਾ ਲਓ ਦੋਏ।
ਉਹ ਦੀ ਲੈ ਰੱਖੜੀ ਦਾ ਇਹਦੇ ਨਾਲ ਅੱਡ
ਉਹ ਵੀ ਗਵਾਹ ਰੁਪਇਆ ਵੀ
ਇਹ
ਬੰਨੇਗਾ।
ਪੰਜ ਸੌ ਪਾ।
ਨਹੀਂ, ਅੱਧੀ ਅੱਧੀ ਖਾਓ ਯਾਰ, ਅੱਧੀ ਦੇ ਓਏ ਉਹਨੂੰ, ਆਹੀ ਦੇ ਓਏ ਅੱਧੀ।
ਚੱਲ ਦੇ ਦੇਨਾ ਉਹ ਅੱਡ ਲੈ ਫੜ ਓਏ ਹਾਲਾ
ਚੱਲ ਤੂੰ ਦੇ ਦੇ ਯਾਰ ਤੂੰ ਪਰਾਂ। ਆਪ ਜਾ ਕੇ ਰੱਖ ਗਿਆ।
ਖਾ ਲਾ ਹੁਣ ਚੁੱਪ ਕਰਕੇ। ਉਹ ਤੇਰਾ ਮਾਸੜ ਸਰਾਣੇ ਖੜਾ ਪਹਿਲੀ।
ਦੇਖ ਖਾ ਕੇ ਓਏ, ਬਹੁਤ ਸਵਾਦ ਆ।
ਹਾਂ ਉਹ ਕੌਣ ਲਿਆ ਤੀ?
ਮੇਰੀ ਭੂਆ ਦੀ ਕੁੜੀ ਲਿਆਈ ਤੀ।
ਇਹੋ ਰੱਖੜੀ ਨਹੀਂ ਬੰਨ।
ਪੰਜ ਸੌ ਰੁਪਇਆ ਦਿੰਦੇ ਨਹੀਂ ਤੁਸੀਂ।
ਨਾ ਦੇ ਜਾ ਹੋਰ।
ਜਾਨਾ ਮੈਂ ਤਾਂ ਓਏ।
ਸਾਲੀ ਬਰਫੀ ਦਾ ਸਵਾਦ ਦੀ ਪਰ ਐਂ ਲੱਗਾ ਜਿਵੇਂ ਰੇਤਾ ਜਿਹਾ ਹੁੰਦਾ ਵਿੱਚ।
ਹੂੰ ਹਾਂ, ਜੇ ਮੇਰੇ ਇੱਦਾਂ ਹੈ ਕ੍ਰਿਕਲ ਜੀ ਹਨਾ।
ਹਾਂ ਗੋਹੇ ਦੀ ਸਮੈਲ ਜਿਹੀ ਵੀ ਇਹਦੇ ਹਨਾ।
ਉਹਦਾ ਐਤਵਾਰ ਮੇਰੇ ਹਾਲ ਦਾ ਡੇਕ ਕੇ ਲਿਆਇਆ ਹੋਵੇ ਕਿਤੇ।
ਦਾ ਇਹ ਨਹੀਂ ਪਤਾ ਕਿਸੇ ਟੂਣੇ ਤੇ ਚੱਕ ਲਿਆ ਕਿਹੜਾ ਹੀ ਉਹਦੀ ਭੂਆ।
ਲੰਘ ਗਏ ਹੁਣ ਤਾਂ ਅੰਦਰ ਅੰਦਰ ਕਿਹੜਾ ਲਿਖਿਆ ਵਾ ਤੀ।
ਚਲ ਹੁਣ ਸਬਜ਼ੀ ਤਾਂ ਧਰਤੀ ਰਿੱਝੀ ਜਾਊ ਹੌਲੀ ਹੌਲੀ, ਇਤਨੇ ਡੰਗਰ ਪਸ਼ੂ ਦਾ ਦੇਖਦੇ ਕਰਕੇ ਆਉਂਦੇ, ਮੁੰਡੇ ਆ ਜਾਣਗੇ ਇਤਨੇ।
ਲੈ ਬੀਬੀ ਆ ਕਿੰਨੂ ਲਿਆ ਮੈਂ ਇੱਥੇ ਭਾਈ ਵੇਚਦਾ ਫਿਰਦਾ ਸੀਗਾ।
ਅੱਛਾ।
ਜੂਸ ਬਣਾ ਲਈ, ਨਾਲੇ ਉਹ ਪੀ ਲੂਗਾ, ਨਾਲੇ ਮੈਂ ਪੀ ਲੂ, ਨਾਲੇ ਤੂੰ ਪੀ ਲੇਂਗੀ।
ਹੋਰ ਵੀ ਉਹ ਵੀ ਫਿਰਦਾ ਖਬਰ ਉਹ ਤਾਂ ਕਿਹੜੇ ਵੇਲੇ ਦਾ ਗਿਆ ਹੈ ਭਾਈ, ਆਏ ਨਹੀਂ ਘਰੇ, ਖਾਣ ਕਿੱਥੇ ਗਿਆ ਕਿੱਥੇ ਨਾ। ਜੂਸਰ ਚੱਕ ਲੈ, ਇੱਥੇ ਲਾ ਲਾਂਗੇ, ਹੈਗੀ ਲਾਈਟ ਲੈ ਕੱਢੀ ਆਪਾਂ।
ਅੱਛਾ ਆਹੋ।
ਹੋਰ ਕਿਹੜੇ ਵੇਲੇ ਦਾ ਗਿਆ ਹੋਇਆ, ਖਾਣ ਕਿੱਥੇ ਫਿਰਦਾ ਕਿੱਥੇ ਨਾ ਫਿਰਦਾ, ਕਹਿ ਗੱਲ ਦੇਖ ਹੀ ਜਾ ਕੇ ਉਹਨੂੰ ਮੈਂ। ਸਾਰਾ ਦਿਨ ਫਿਰ ਜਾਂਦਾ ਕੁੱਤੇ ਭਕਾਈ ਕਰਦਾ, ਨਿੱਕੇ ਨਿੱਕੇ ਨਿਆਣਿਆਂ ਨਾਲ ਖੇਡਦੇ ਫਿਰੀ ਜਾਂਦਾ।
ਉਹ ਬੀਬੀ ਜੂਸਰ ਤਾਂ ਹੈਗਾ ਨਹੀਂ, ਕਿੱਥੇ ਰੱਖ ਗਿਆ ਉਹ ਪਤਾ ਨਹੀਂਗਾ।
ਵੇ ਉਹ ਦੋਨੋਂ ਨਿੱਪੀ ਨੂੰ ਆਓ ਆ ਗਿਆ ਵੇ ਨਿੱਪੀ, ਉਹ ਜਿਹੜੇ ਤੈਨੂੰ ਜੂਸਰ ਬਣਾਏ ਤੇ ਪੁੱਤ ਲਿਆ ਕੇ ਉਹ ਕਿੱਥੇ?
ਆ ਬੀਬੀ। ਕਿੱਥੇ ਆ?
ਜਿਹੜੇ ਤੈਨੂੰ ਤੇ ਕਹਦੇ ਆਪਾਂ ਜੂਸ ਕੱਢਾਂਗੇ, ਮੈਂ ਹੁਣ ਮੌਸਮੀਆਂ ਮੰਗਾਈਆਂ ਨੇ।
ਜੂਸਰ ਕਿੱਥੇ ਰੱਖਤਾ ਜਿਹੜਾ ਮੈਂ ਤੈਨੂੰ ਫੜਾ ਕੇ ਲਿਆ ਕੇ?
ਮੈਂ ਤੂੰ ਨਾ ਨਾ ਚੱਬਿਆ ਕਰ, ਮੈਂ ਸਾਰਾ ਦਿਨ ਤੈਨੂੰ ਕੀ ਸਮਝਾਵਾਂ ਬਿੰਦੇ ਬਿੰਦੇ।
ਉਹ ਚੱਲਿਆ ਨਹੀਂ ਸੀਗਾ,
ਹਾਂ ਤਾਈ ਕੀ ਕਰਾਂ ਚਲੋ ਵੀ ਤੈਨੂੰ ਕੀ ਪਤਾ ਲੱਗੇ ਵੀ ਚੱਲਿਆ ਨਹੀਂ।
ਉਹ ਟੁੱਟਿਆ ਪਿਆ ਸੀਗਾ, ਮੈਂ ਚਲਾ ਕੇ ਦੇਖਿਆ ਸੀ।
ਉਹ ਟੁੱਟਿਆ ਨਹੀਂ ਹੁੰਦਾ ਉਹ, ਉਹ ਫਿੱਟ ਕਰਨਾ ਪੈਂਦਾ ਹੁੰਦਾ। ਕਿੱਥੇ ਹੈਗਾ ਹੁਣ ਉਹ? ਲੈ ਮੈਂ ਫਿੱਟ ਕਰ ਲੂੰਗਾ ਉਹਨੂੰ।
ਹਾਏ ਰੱਬਾ, ਕਿੱਥੇ ਜਾਵਾਂ?
ਉਹ ਮੈਨੇ ਨਾ ਵੇਚਤਾ, ਕਬਾੜੀਆ ਆਇਆ ਸੀਗਾ,
ਹਾਏ ਮੈਂ ਮਰ ਜਾ, ਬੂ ਮੈਂ ਮਰ ਜਾ,
ਓਏ ਲੈ ਹੁਣ ਤਾਂ ਲਾ ਗਿਆ ਤੇ ਤਾਂ ਪੰਜ ਹਜ਼ਾਰ ਰੁਪਿਆ।
ਮੈਂ ਇੱਕ ਸੌ ਪੰਦਰਾਂ ਦਾ ਵੇਚਤਾ।
ਹਾਏ ਵੇ ਮੈਂ ਮਰ ਜਾ। ਵੇ ਕਿਹੜਾ ਆਇਆ ਸੀ ਦੱਸ ਦੇ।
ਭੈਣ ਦਾ ਬੌਲਿਆ, ਇੱਕ ਸੌ ਪੰਦਰਾਂ ਜ਼ਿਆਦੇ ਹੁੰਦੇ ਨੇ, ਕਹਿੰਦਾ ਪੰਜ ਹਜ਼ਾਰ ਜ਼ਿਆਦੇ ਹੁੰਦਾ।
ਕਿੱਧਰ ਜਾਵਾਂ ਕਿੱਥੇ ਜਾਵਾਂ?
ਫਿਰ ਚੱਲਦਾ ਤਾਂ ਹੈ ਨਹੀਂ ਸੀ ਉਹ ਓਏ।
ਕਦੋਂ ਕੋ ਵੇਚਿਆ, ਕਿੱਥੇ ਕੁ ਗਿਆ ਉਹਨੂੰ ਦੇਖ ਲਾ, ਮੜਾ ਲਾਂਗੇ ਹੁਣ।
ਉਹ ਤਾਂ ਸਵੇਰੇ ਆਇਆ ਸੀ ਜਦੋਂ ਤੁਸੀਂ ਗਏ ਨੇ ਅੱਗੇ ਹੋਗੇ।
ਤੇਰੀ ਓਏ ਤੇਰੀ ਬੌਲੇ ਦੀ।
ਇਹ ਤਾਂ ਫਿਰ ਮੈਨੂੰ ਐ ਲੱਗਦਾ ਵੀ ਜਿਹੜਾ ਮਿਲੇ ਤੇ ਆਪਾਂ ਨੂੰ ਉਹੀ ਆਇਆ ਢਹਿ ਜਾਣਾ। ਉਹ ਫਿਰਦਾ ਇੱਕ ਕੱਦੂ ਜਾ।
ਓਏ ਆ ਬੰਨੇ ਤੇਰੇ ਮੂਹਰੇ ਹੱਥ, ਤੈਨੂੰ ਤਾਂ ਘਰ ਸਮਾ ਕੇ ਗਏ ਤੇ ਵੀ ਰਾਖੀ ਰੱਖੀ
ਉਹ ਫਿਰ ਯਾਰ ਚੱਲਦਾ ਤਾਂ ਹੈ ਨਹੀਂ ਸੀ, ਮੈਂ ਵੇਚਤਾ।
ਲੈ,
ਤੂੰ ਤਾਂ ਕੱਲ ਨੂੰ ਕੁਛ ਹੋਰ ਵੇਚੇਂਗਾ ਪੁੱਤ ਚੱਕ ਕੇ, ਫਿਰ ਤੇਰੀ ਨਿਸ਼ਾ ਤਾਂ ਹੈ ਹੀ ਨਹੀਂ ਇਸ ਹਿਸਾਬ ਨਾਲ।
ਤੈਨੂੰ ਸਮਾ ਕੇ ਤਾਂ ਘਰ ਗਏ ਤੇ।
ਤੁਸੀਂ ਤਾਂ ਐਂ ਕਰਦੇ ਹੁੰਦੇ ਹੋ ਬਈ, ਜੇ ਕੋਈ ਮੈਂ ਕੰਮ ਦੀ ਗੱਲ ਕਰਦਾ ਫਿਰ ਕਰਨ ਨਹੀਂ ਦਿੰਦੇ।
ਆਏ ਕੀ ਕਰਦੇ ਆ ਤੈਨੂੰ ਕੀ ਪਤਾ? ਰੁਪਈਆ ਪੰਜ ਹਜ਼ਾਰ ਲਾ ਕੇ ਆਈ ਤੇ ਮੈਂ ਤੇਰੀ ਮਾਰੀ ਮਾਂ।
ਉਹ ਫਿਰ ਚੱਲਿਆ ਨਹੀਂ ਬੀਬੀ ਉਹ।
ਉਹ ਚੱਲਦਾ, ਉਹ ਫਿੱਟ ਕਰਨਾ ਪੈਂਦਾ ਫੇਰ ਚੱਲਦਾ ਵੀਰਿਆ।
ਹਾਏ ਮੈਂ ਮਰ ਜਾ, ਕਿੱਥੇ ਜਾਈਏ? ਬੜਾ ਮਾੜਾ ਕੰਮ।
ਕਰਤੀ ਪੱਟੀ ਮੇਸ ਇੱਕ ਸੌ ਵੀਹ ਰੁਪਏ ਦੇ ਵੇਚਤਾ ਲੈ ਪੰਦਰਾਂ ਦਾ।
ਵੇ ਇਹਨੂੰ ਦਵਾਈ ਦਵੂਈ ਦਵਾ ਲੈਣ ਘਰ ਲਾ।
ਤੂੰ ਕਿਹੜਾ ਮੰਨਦਾ ਹੈ ਕਿਸੇ ਕੰਜਰ ਦੀ? ਤੂੰ ਨਹੀਂ ਮੰਨਦਾ ਵੀ ਦਵਾਈ ਦਵਾ ਦੇ ਭਾਈ ਇਹਨੂੰ ਮਾੜੀ ਮੋਟੀ ਕੋਈ।
ਦਵਾਈ ਦਵਾਈ ਤਾਂ ਹੈਗੀ ਆ, ਹੁਣ ਖਵਾਇਆ ਕਰ ਦੂੰ।
ਆ ਦੇ ਦੇ ਉਹ ਮੈਨੂੰ ਮੈਨੂੰ ਆ ਦੇ ਦੇ, ਜੂਸ ਕੱਢ ਕੇ ਦੇ ਦੇ ਇਹਦਾ।
ਦਵਾ ਕੇ ਤੇ ਲਿਆਏ ਤੇ ਜੂਸ ਕੱਢ ਕੇ ਹੁਣ ਕਿੱਥੋਂ ਦੇਵਾਂ ਜੂਸ? ਤਾਂ ਤੈਨੇ ਚਾੜਦਾ ਗੱਡੀ
ਹੁਣ ਕਿ ਮੇਰੇ ਕਾਲਜੇ ਚ ਦੇਵਾਂ ਮੈਂ ਕੱਲ ਨਾਲ ਦੇ ਮੈਂ ਜੂਸ ਕੱਢਾ
ਹੂੰ ਮੰਗ ਲਿਓ ਕਿਸੇ ਦਾ।
ਮੰਗ ਲਿਓ, ਆਪ ਦਾ ਲਿਆ ਕੇ ਵੇਚਦਾ ਇੱਥੇ, ਹੁਣ ਲੋਕਾਂ ਦੇ ਮੰਗਦੇ ਫਿਰ ਲੋ।
ਜਾ ਪਾ।
ਇਹਦੇ ਦੋ ਮਾਰ ਬੀਬੀ ਫੜ ਕੇ ਕੰਨ ਤੇ।
ਹੁਣ ਕੁੱਟ ਜਾਂਦਾ ਨਾ ਮੈਨੂੰ ਓਏ।
ਨਾ ਬੇ, ਇਹਨੂੰ ਐ ਨਾ ਕੁੱਟਿਆ ਕਰ। ਹੋਰ
ਫਿਰ ਮੈਨੂੰ ਕੀ ਪਤਾ ਸੀ ਉਹਨਾਂ ਚੱਲਦਾ ਨਹੀਂ ਸੀ।
ਤੈਨੂੰ ਵੇਚਣ ਦੀ ਕੀ ਜ਼ਰੂਰਤ ਸੀ? ਤੈਨੂੰ ਕਿਹਨੇ ਕਹਿਤਾ?
ਦਾਲ ਕਾਹਦੀ ਕਰੀ ਆ?
ਦਾਲ ਤਾਂ ਕਰੀਆ ਜਾਰੀ ਕਰ ਲਈ ਤਾਂ ਹੋਰ ਚੰਦ ਚੜਤਾ ਤੈਨੂੰ। ਦਾਲ ਕੱਢ ਤੇ ਆਲੂ ਬੜੀਆਂ ਕਰੀਆਂ ਨੇ ਦਾਲ ਤਾਂ।
ਰੋਟੀ ਦੇ ਦੇ ਫਿਰ ਮੈਨੂੰ।
ਰੋਟੀ ਵੀ ਦਿਉ ਪਕਾਉਂਗੀ, ਹੁਣ ਮਰੂੰਗੀ ਰੋਟੀ ਵੀ ਆ। ਹੋਰ ਤਾਂ ਟੈਨਸ਼ਨ ਬਾਤੀ ਤਾਂ ਮੈਨੂੰ ਰੁਪਿਆ ਪੰਜ ਹਜ਼ਾਰ ਲਾ ਕੇ ਇੱਕ ਤੇ ਇੱਕ ਧਰ ਕੇ।
ਇੱਕ ਖੁਰਕੀ ਜਾਂਦੇ ਨੇ, ਦਵਾਈ ਦੂਈ ਦਵਾ ਦੇ, ਕਿਤੇ ਖੁਰਕਣਾ ਲੱਗ ਰਿਹਾ, ਮੈਂ ਸਾਰਿਆਂ ਨੂੰ ਲਾ ਦੂ ਇਹ ਇੱਥੇ।
ਸੱਚੀ ਗੱਲ ਹੈ ਇਹਨੂੰ। ਫਿਰ ਚੱਲ ਮੈਂ ਤੈਨੂੰ ਦਵਾਈ ਦਵਾ ਕੇ ਲਿਆਉਂ ਮੋਗੇ ਵਾਲੇ ਨੂੰ।
ਮੈਂ ਨਹੀਂ ਜਾਂਦਾ ਹੈਗਾ।
ਮੋਗੇ ਵਾਲੇ ਦਵਾ ਲੈਣੀ ਆ।
ਮੈਂ ਨਹੀਂ ਜਾਂਦਾ, ਟੀਕਾ ਲਾ ਦੂਗਾ ਉਹ।
ਫਿਰ ਮੈਂ ਜਾਵਾਂ, ਮੈਨੂੰ ਬਤੌਰ ਦੇ ਕਿਧਰੇ, ਮੈਂ ਵਗ ਜਾਣੇ ਮਰ ਜਾਣੇ ਕਿਧਰੇ।
ਫਿਰ ਟੀਕਾ ਲਾ ਦੂਗਾ ਉਹ, ਮੈਂ ਨਹੀਂ ਜਾਂਦਾ।
ਫਿਰ ਖੁਰਕਣੋਂ ਹਟ ਜਾਏਗਾ। ਚੱਲ ਨਹੀਂ ਮੈਂ ਨਵਾ ਦਿੰਦਾ ਤੈਨੂੰ, ਚੱਲ ਤੁਰ।
ਮੈਂ ਨਹੀਂ ਨਹਾਉਂਦਾ ਅਜੇ, ਮੀਂਹ ਪੈਂਦੇ ਨੇ ਬਈ, ਮੈਨੂੰ ਠੰਡ ਲੱਗਦੀ ਆ।
ਚੱਲ ਮੈਨੂੰ ਵੀ ਖੁਰਕ ਲਾਤੀ। ਹਾਏ ਮੈਂ ਮਰ ਜਾ।
ਤੈਨੂੰ ਇਕੱਲੇ ਨੂੰ ਠੰਡ ਲੱਗਦੀ ਆ, ਤੂੰ ਇਹਨਾਂ ਨੁਕਸਾਨ ਕਿਉਂ ਕਰਦਾ ਨੀ ਪਿਆਂ ਦਾ ਦੱਸ ਦੇ।
ਮੈਨੂੰ ਨਹੀਂ ਪਤਾ ਓਏ।
ਹੈਂ, ਉਹ ਕਿੱਥੇ ਜਾਣਾ ਹੁਣ?
ਮੈਂ ਨਹੀਂ, ਮੈਨੂੰ ਨਹੀਂ ਪਤਾ ਓਏ।
ਉਹ ਪੈਸੇ ਤਾਂ ਦੇ ਜਾ ਜਿਹੜੇ ਬੱਟੇ ਨੇ,
ਮੇਰੇ ਕੋਲ ਹੀ ਨਹੀਂ ਹੈਗੇ ਓਏ।
ਉਹ ਦੇ ਜਾ ਜਿਹੜੇ ਬੱਟੇ ਨੇ ਇੱਕ ਸੌ ਪੰਦਰਾਂ ਰੁਪਏ।
ਮੇਰੇ ਕੋਲ ਹੀ ਨਹੀਂ।
ਬੇ ਤੂੰ ਇਹਨੂੰ ਕਿਸੇ ਕੰਮ ਲਾ ਲਾ, ਮਾੜਾ ਮੋਟਾ ਆਹਰ ਲੱਗਿਆ ਰਿਹਾ ਕਰੂਗਾ।
ਇਹਨੂੰ ਬੀਬੀ ਮੈਂ ਖੇਤੀ ਚ ਲਾ ਲੂੰ, ਨਾਲੇ ਹੁਣ ਉਧਰ ਧਾਰ ਧੂਰ ਕਢਾਉਣੀ ਸਿਖਾਉਣਾ।
ਥਾਣਾ ਥੂਰਾ ਸਿਖਾਇਆ, ਮਾੜਾ ਮੋਟਾ ਉਧਰ ਲੱਗਿਆ ਰਿਹਾ ਕਰੂ, ਇਹ ਪੁੱਠੇ ਕੰਮਾਂ 'ਚ ਨਹੀਂ ਪਊਗਾ। ਇਹ ਤਾਂ ਹੀ ਨਹੀਂ ਪਤਾ ਨਸ਼ਿਆਂ 'ਚ ਨਾ ਵੜ ਜਾਵੇ, ਮੈਨੂੰ ਤਾਂ ਇਹ ਸੋਚ ਲੱਗ ਰਹੀ ਹੈ, ਹੋਰ ਨਹੀਂ ਹੋਰ।
ਫਿਰ ਮੈਂ ਨਹੀਂ, ਇਹੋ ਜਿਹਾ ਇਹੋ ਜਿਹਾ ਕੰਮ ਨਹੀਂ ਕਰਦਾ ਹੁੰਦਾ।
ਹਾਂ ਠੀਕ ਹੈ।
ਹਾਂ, ਮੈਂ ਇਹਨੂੰ ਉਧਰ ਲੈ ਜਾਣਾਗਾ, ਧਾਰ ਕਢਾਉਣੀ ਸਿਖਾਉਣਾ।
ਹਾਂ ਮੁੰਡੇ ਤਾਂ ਨਿੱਕੇ ਨਿੱਕੇ ਜਿਹੇ ਨਾਲ ਫਿਰਦਾ ਤਾਂ ਮੈਨੂੰ ਪਤਾ ਹੈ, ਵੱਡੇ ਮੁੰਡੇ ਨਾਲ ਤਾਂ ਫਿਰਦਾ ਨਹੀਂ।
ਹਾਂ ਠੀਕ ਹੈ।
ਹਾਂ ਤੇ ਲੈ ਜਾ, ਜਾ ਭੱਜ ਕਢਾ ਧਾਰ ਧੂਰੇ ਤੋਂ ਕਹਿ ਜਾ ਧਾਰ ਕੱਢੀ ਆਪਾਂ।
ਉਹ ਨਿੱਪੀ ਆ ਜਾ ਓਏ, ਉਹ ਨਿੱਪੀ, ਉਹ ਨਿੱਪੀ ਆ ਜਾ, ਧਾਰ ਕੱਢਣ ਚੱਲੀ ਉਧਰ ਆਪਾਂ।
ਹਾਂ, ਤੂੰ ਕੱਢ ਲੈ ਯਾਰ।
ਉਹ ਆ ਜਾ, ਆਪਾਂ ਦੋ ਜਣੇ ਚੱਲਾਂਗੇ, ਤੂੰ ਸਿੱਖ ਜਾਏਗਾ ਨਾਲੇ ਕੰਮ ਕਰਨਾ ਹੁਣ। ਚੱਲ
ਮੈਂ ਧਾਰ ਕੋਣ ਚੱਲੀਆਂ, ਕੱਲਮ ਕੱਲੀ ਕੱਲੀਆਂ, ਮੈਂ ਧਾਰ ਕੋਣ ਚੱਲੀਆਂ।
ਆ ਗੀਤ ਤਾਂ ਬਥੇਰੇ ਆਉਂਦੇ ਨੇ ਗਾਉਣੇ,
ਤੈਨੂੰ ਕੀ ਹੁੰਦਾ ਓਏ, ਤੂੰ ਸਾਰਾ ਦਿਨ ਗਾਲਾਂ ਹੀ ਕੱਢਦਾ ਰਹਿਣਾ।
ਕੰਮ ਵੀ ਕਰ ਲਿਆ ਕਰ। ਉਹ ਟੋਕਾ ਕਰਨ ਵਾਲਾ ਪਿਆ, ਨਾਲ ਕਰਾ ਦੀ ਮੇਰੇ।
ਤੂੰ ਵਗ ਜਾ ਓਏ, ਮੈਂ ਕੱਲੀ ਕੱਢ ਲਿਆਉਂ ਧਾਰ।
ਕੱਢ ਲੇਗਾ?
ਕੱਢ ਲੂੰਗਾ ਆਪੇ।
ਲੈ ਫਿਰ ਫਿਰ ਤੂੰ ਕੱਢੋ ਵੱਡੀ ਮੈਂਸ ਦੀ ਧਾਰ ਕੱਢ ਲਈ ਸਿਆ, ਮੈਂ ਦਾਣਾ ਲਿਆਉਣਾ ਤੈਨੂੰ ਚੱਕ ਕੇ ਉਧਰੋਂ।
ਵੱਡੀ ਦੀ ਕੱਢਣੀ ਆ?
ਹਾਂ ਵੱਡੀ ਦੀ ਕੱਢਣੀ ਆ।
ਤੂੰ ਕੱਢ ਦੂੰ ਮੈਂ। ਕਿੱਡਾ ਕਿੱਡਾ ਕੁ ਕੰਮ ਆ ਇਹ ਧਾਰ ਕੱਢਣ ਵਾਲਾ। ਵੱਡੀ ਦੀ ਕਹਿੰਦਾ ਸੀ, ਕਹਿੰਦਾ ਕੱਢ ਦੀ। ਵੱਡੀ ਤਾਂ ਆਹ ਥਣ ਤਾਂ ਹੈ ਨੀ ਇਹਦੇ, ਕਿੱਥੋਂ ਦੀ ਕੱਢਾਂ? ਥਣ ਤਾਂ ਜਮੀ ਨਿੱਕੇ ਨਿੱਕੇ ਜਿਹੇ ਨੇ।
ਉਹ ਨਿੱਪੀ, ਇਹ ਕੀ ਕਰਦਾ?
ਓਏ ਇਹਦੇ ਥਾਂ ਤਾਂ ਰਮੀ ਛੋਟੇ ਛੋਟੇ ਦਿੰਦੀ ਤਾਂ ਹੈ ਨਹੀਂ ਦੁੱਧ।
ਓਏ ਕੱਟੀ ਆ, ਕੱਟੀ ਕਿਤੇ ਦੁੱਧ ਦੇ ਦਿੰਦੀ ਆ? ਮੈਂ ਸੌ ਖੜੀ ਆ, ਉਹਦੀ ਵੱਡੀ ਦੀ ਕਿਹਾ ਤੇ ਉਹ ਵੱਡੀ ਮੈਂਸ ਦੀ ਧਾਰ ਕੱਢਣੀ ਆ, ਕੱਟੀ ਕਿਤੇ ਦੁੱਧ ਦੇ ਦਿੰਦੀ ਆ ਇਹ?
ਤੂੰ ਤਾਂ ਕਹਿੰਦਾ ਸੀ ਵੱਡੀ ਦੀ ਕੱਢਦੇ ਓਏ।
ਉਹ ਵੱਡੀ ਮੈਂਸ ਦੀ ਕਿਹਾ ਦੀ, ਕੱਟੀ ਦੀ ਨਹੀਂ। ਇਹ ਕਿਤੇ ਦੁੱਧ ਦਊ ਤੈਨੂੰ ਇਹ? ਇਹ ਥਣ ਤਾਂ ਦੇਖ ਲੈ ਇਹਦਾ, ਇਹ ਝੋਟੀ ਆ। ਤੂੰ ਖੜ ਜਾ ਓਏ ਦੀ ਬੌਲੇ ਜਾ ਤੂੰ ਅੱਡ ਮੇਰਾ।
ਵੀਡੀਓ ਦੇਖ ਰਹੇ ਸਾਰੇ ਦੋਸਤ ਮਿੱਤਰਾਂ ਦਾ ਧੰਨਵਾਦ। ਜਿਨ੍ਹਾਂ ਜਿਨ੍ਹਾਂ ਨੇ ਵੀਡੀਓ ਦੇਖੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਅਸੀਂ ਇਹਦੇ ਅਗਲੇ ਪਾਰਟ ਬਣਾਈਏ ਜਾਂ ਨਾ। ਜਿੱਥੇ ਕਮੀ ਪੇਸ਼ੀ ਹੁੰਦੀ ਹੈ, ਉੱਥੇ ਵੀ ਜ਼ਰੂਰ ਦੱਸ ਦਿਓ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ। Thank you ਜੀ।